ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਵੈਧ ਸ਼ਰਾਬ ਨੂੰ ਲੈ ਕੇ, ਗੈਰ ਕਾਨੂੰਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁਖ ਆ, ਜ਼ੀਰੋ ਟੋਲਰੈਂਸ ਆ ਔਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ, ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ। ਕੁਝ ਵਿਅਕਤੀ ਪੰਜਾਬ ਦੇ ਅੰਦਰੋਂ, ਪੰਜਾਬ ਦੀਆਂ ਫੈਕਟਰੀਆਂ ਚੋਂ, ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰੋਂ ਈਐਨਏ ਦੀ ਈਐਨਏ ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਜਾ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾਂ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ਈਐਨਏ ਯੂਜ਼ ਹੁੰਦਾਗਾ, ਉਹਦੇ 'ਚ ਉਹਦੀ ਦੁਰਵਰਤੋਂ ਕਰਦੇ ਸੀਗੇ। ਕੱਲ੍ਹ ਰਾਤ ਐਕਸਾਈਜ਼ ਡਿਪਾਰਟਮੈਂਟ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦਿਆਂ ਬਠਿੰਡਾ ਦੇ ਵਿੱਚ ਅੱਸੀ ਹਜ਼ਾਰ ਲੀਟਰ ਜਿਹੜਾ, ਅੱਸੀ ਹਜ਼ਾਰ ਲੀਟਰ ਜਿਹੜਾ ਇਥੇਨੋਲ ਉਹ ਬਰਾਮਦ ਕੀਤਾ ਗਿਆ। ਦੋ ਟਰੱਕ ਭਰ ਕੇ ਇਥੇਨੋਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ, ਕਿਸੇ ਦੂਸਰੇ ਰਾਜ ਨੂੰ ਜਾ ਰਹੇ ਸੀਗੇ, ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ, ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ, ਉਹਨਾਂ ਦੇ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ ਚਾਲੀ ਹਜ਼ਾਰ ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬਰਾਮਦ ਹੋਇਆਗਾ। ਵੀਆਰਬੀ ਜਿਹੜੀ ਹੌਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਚੱਕ ਆਲੀਆ ਦੀਨਾਨਗਰ ਦੀ ਜਿਹੜੀ ਉਹ ਡਿਸਟਿਲਰੀ ਆ, ਉਹ ਪਲਾਂਟ ਆ, ਯਾਨੀ ਕਿ ਦੀਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਗਜ਼ਿਸਟ ਕਰਦਾਗਾ, ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ, ਜਿੱਥੋਂ ਇਹ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ। ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ, ਪੰਜਾਬ ਸਰਕਾਰ ਨੂੰ ਮਿਲੀ ਆ ਔਰ ਇਹਦੇ ਨਾਲ ਦੀ ਨਾਲ ਦੋ ਟੋਇਟਾ ਇਟਿਓਸ ਗੱਡੀਆਂ ਜਿਹੜੀਆਂ, ਇੱਕ ਟੋਇਟਾ ਇਟਿਓਸ ਤੇ ਇੱਕ ਇਨੋਵਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗਈਆਂ ਨੇਗੀਆਂ। ਇਹਦੇ ਵਿੱਚ ਹੁਣ ਤੱਕ ਲਗਭਗ ਅੱਠ ਵਿਅਕਤੀ ਜਿਹੜੇ ਨੇਗੇ, ਅੱਠ ਵਿਅਕਤੀ ਗ੍ਰਿਫਤਾਰ ਹੋਏ ਨੇਗੇ ਜਿਨ੍ਹਾਂ ਵਿੱਚੋਂ ਚਾਰ ਵਿਅਕਤੀ ਬਠਿੰਡਾ ਦੇ, ਚਾਰ ਵਿਅਕਤੀ ਬਠਿੰਡਾ ਦੇ, ਦੋ ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ ਦੋ ਵਿਅਕਤੀ ਨੇਪਾਲ ਦੇ। ਕੁੱਲ ਹੁਣ ਤੱਕ ਰਾਤ ਦੇ ਲਗਭਗ ਅੱਠ ਦਸ ਘੰਟੇ ਚੱਲੇ ਆਪਰੇਸ਼ਨ 'ਚ ਜਿੱਥੇ ਅੱਠ ਗ੍ਰਿਫਤਾਰੀਆਂ ਹੋਈਆਂ ਨੇਗੀਆਂ, ਉੱਥੇ ਅੱਸੀ ਹਜ਼ਾਰ ਈਐਨਏ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ। ਬਿਲਕੁਲ ਕੱਲ੍ਹ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ, ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਣਾ ਖੜ੍ਹ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ। ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਿਲਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ, ਈਐਨਏ ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਗਾ, ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ਈਐਨਏ ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰ 'ਚ ਵੀ ਹੁੰਦੀ ਆ। ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ, ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ। ਜੇ ਮੈਂ ਗੱਲ ਕਰਾਂ ਦੇਸ਼ੀ ਸ਼ਰਾਬ ਦੀ, ਜੇਕਰ ਦੇਸ਼ੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ ਚਾਰ ਲੱਖ, ਤਿੰਨ ਲੱਖ ਪਚੱਤਰ ਹਜ਼ਾਰ ਬੋਟਲ ਜਿਹੜੀਆਂ ਪੰਜਾਹ ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ। ਜੇਕਰ ਇੰਗਲਿਸ਼, ਜਿਹਨੂੰ ਆਈਐਮਐਫਐਲ ਕਹਿ ਦਿੰਦੇ ਆ, ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ ਦੋ ਲੱਖ ਪੰਜਾਹ ਹਜ਼ਾਰ ਬੋਟਲ ਜਿਹੜੀ ਆ ਪਚੱਤਰ ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ। ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ ਇੱਕ ਲੱਖ ਦਸ ਹਜ਼ਾਰ ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ। ਸੋ ਇਸ ਤੋਂ ਬਿਨਾਂ ਕਾਫੀ ਹੋਰ ਛੋਟੇ ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜੇ ਲੋਕ ਦੇਸ਼ ਦੇ ਅੰਦਰ ਇਲੀਗਲ ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ, ਗੈਰ ਕਾਨੂੰਨੀ ਧੰਦੇ ਕਰਦੇ ਨੇ, ਚਾਹੇ ਉਹ ਸ਼ਰਾਬ ਦਾ ਕਰਦੇ ਨੇ, ਚਾਹੇ ਉਹ ਸੈਨੀਟਾਈਜ਼ਰ ਦਾ ਕਰਦੇ ਨੇਗੇ, ਚਾਹੇ ਉਹ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ, ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਿਸਯੂਜ਼ ਕਰਦੇ ਨੇਗੇ, ਇਸ ਮਟੀਰੀਅਲ ਨੂੰ ਵਰਤਦੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ ਤਿੰਨ ਸਾਲ ਦੀ, ਇੱਕ ਲੱਖ ਸੱਤਰ ਹਜ਼ਾਰ ਇੱਕ ਲੱਖ ਸੱਤਰ ਹਜ਼ਾਰ ਈਐਨਏ ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆ ਗਾ। ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਅਵੈਧ ਸ਼ਰਾਬ 'ਚ, ਇਲੀਗਲ ਲਿਕਰ ਦੇ ਅੰਦਰ, ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ। ਅਸੀਂ ਬਿਲਕੁਲ ਲੀਗਲ ਕੰਮ ਨੂੰ, ਕਾਨੂੰਨੀ ਕੰਮ ਨੂੰ ਜਿਹੜਾ ਉਹ ਅਲਾਉ ਕਰਦੇ ਆ। ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਕਿਤੇ ਹੋਰ ਹੋਣਾ ਚਾਹੀਦਾ। ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ, ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ਡ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀਗਾ ਇਹਨੇ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ, ਕਿੱਥੇ ਇਹਦੀ ਜਿਹੜੀ ਆ ਉਹ ਦੁਰਵਰਤੋਂ ਹੋਣੀ ਸੀ। ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ ਇਕਾਹਠ ਤੇ ਅਠੱਤਰ ਦਾ, ਇਕਾਹਠ, ਇੱਕ ਸੌ ਚੌਦਾਂ, ਅਠੱਤਰ ਸਬਸੈਕਸ਼ਨ ਦੋ ਐਕਸਾਈਜ਼ ਐਕਟ, ਤਿੰਨ ਸੌ ਤਿੰਨ ਥੈਫਟ, ਜਿਹਨੂੰ ਆਪਾਂ ਚੋਰੀ ਕਹਿ ਦਿੰਦੇ ਹਾਂ, ਤਿੰਨ ਸੌ ਸੋਲਾਂ ਕ੍ਰਿਮੀਨਲ ਬ੍ਰੀਚ ਆਫ ਟਰਸਟ, ਇਹ ਇੱਕ ਸੌ ਪੱਚੀ ਇੰਡੇਂਜਰਿੰਗ ਟੂ ਹਿਊਮਨ ਲਾਈਫ, ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ, ਇਹ ਸਾਰੀਆਂ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇਗੇ। ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ। ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਊਗਾ। ਇਹਦੀ ਜਾਂਚ ਕੀਤੀ ਜਾ ਰਹੀ ਆ ਕਿ ਉੱਥੋਂ ਜਾ ਕੇ ਕਿਹੜੇ ਸਟੇਟ 'ਚ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ 'ਚ ਸ਼ਾਮਲ ਹੋਣੀ ਸੀ, ਕਿਉਂਕਿ ਬਹੁਤ ਸਾਰੇ ਸਟੇਟਾਂ ਨੇ, ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰੋਹਿਬਿਸ਼ਨ ਕੀਤੀ ਹੋਈ ਆ। ਕਈ ਸਟੇਟਾਂ ਕਹਿਣ ਨੂੰ ਅਸੀਂ ਕਿ ਅਸੀਂ ਸ਼ਰਾਬਬੰਦੀ ਕੀਤੀ ਆ, ਉਹ ਸਟੇਟਾਂ ਕੀ ਕਰਦੀਆਂ ਨੇਗੀਆਂ? ਦੂਜੇ ਸਟੇਟਾਂ ਦੀਆਂ ਡਿਸਟਿਲਰੀਆਂ ਦੇ ਉੱਤੋਂ, ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ਈਐਨਏ ਦੀ ਪ੍ਰੋਡਕਸ਼ਨ ਹੁੰਦੀ ਆ, ਕਿਉਂਕਿ ਈਐਨਏ ਦੀ ਪ੍ਰੋਡਕਸ਼ਨ ਤਾਂ ਜਿਵੇਂ ਪਹਿਲਾਂ ਕਿਹਾ ਗਿਆ ਪੈਟਰੋਲ 'ਚ ਹੁੰਦੀ ਆ, ਡੀਜ਼ਲ 'ਚ ਹੁੰਦੀ ਆ, ਉੱਥੇ ਇਲੀਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉੱਥੇ ਦੀਆਂ ਜਿਹੜੀਆਂ ਵੀ ਕੋਈ ਪੋਲੀਟੀਕਲ ਪਾਰਟੀਆਂ ਨੇਗੀਆਂ ਉਹ ਕਰਦੀਆਂ ਨੇਗੀਆਂ, ਕਿਉਂਕਿ ਉੱਥੇ ਦੀ ਰਾਜ ਕਰਦਾ ਸਰਕਾਰਾਂ ਕਰਦੀਆਂ ਨੇਗੀਆਂ। ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆ ਗਾ, ਬਹੁਤ ਵਾਰ ਹੋਇਆਗਾ, ਜਦੋਂ ਵੀ ਕਿਤੇ ਈਐਨਏ ਫੜਿਆ ਜਾਂਦਾਗਾ ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਨਾਲ ਨਿਕਲਦਾ ਜਿੱਥੇ ਪ੍ਰੋਹਿਬਿਸ਼ਨ ਕੀਤੀ ਹੋਈ ਆ, ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਐਸਟੈਬਲਿਸ਼ ਹੋਇਆਗਾ। ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ, ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਚਲਾਨ ਵਿਦਇਨ ਟਾਈਮ ਪੇਸ਼ ਹੋਣਗੇ। ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ। ਜਿਹੜੀ ਫਰਦਰ ਲੀਡ ਹੋਊਗੀ, ਫਰਦਰ ਇਨਵੈਸਟੀਗੇਸ਼ਨ ਹੋਊਗੀ, ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ।
ये जो ईएनए पकड़ा गया है।
ਲਿਆ ਜਿੱਥੋਂ ਇਹ ਹੋਇਆ, ਕਿਉਂਕਿ ਇਹ ਪਹਿਲੀ ਦਫਾ ਨਹੀਂ ਪਹਿਲਾਂ ਵੀ ਜਿਹੜੀਆਂ ਇਹ ਬੋਰੀਆਂ ਕਈ ਡਿਸਟਲਰੀਆਂ ਤੋਂ ਚੱਲਦੀਆਂ ਨੇ।
ਬਿਲਕੁਲ ਜੀ, ਹਜੇ ਤਾਂ ਸਿਰਫ ਬਾਰਾਂ ਜਾਂ ਤੇਰਾਂ ਘੰਟੇ ਹੋਏ ਨੇਗੇ। ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ। ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ, ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ, ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ, ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਾਂਗੇ ਨਹੀਂ।
सर, आपने जो कहा इससे क्लियर नहीं
ਜਿਹੜਾ ਤੁਸੀਂ ਗੁਰਦਾਸਪੁਰ ਦਾ ਨਾਮ ਲਿਆ ਜੀ।
ਡਿਸਟਿਲਰੀ ਦਾ ਰੋਲ ਚੈੱਕ ਕੀਤਾ ਗਿਆ ਸਰ?
ਹੈ ਜੀ, ਹਜੇ ਕਿਉਂਕਿ ਰਾਤ ਦੀ ਕਾਰਵਾਈ ਆ, ਰਾਤ ਦਸ ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋ- ਹੋਈਆਂ ਨੇਗੀਆਂ, ਸੋ ਹਜੇ ਦਿਨ ਦੇ ਸਮੇਂ ਹੁਣ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨਗੀਆਂ।
ਡਿਸਟਿਲਰੀ ਦਾ ਰੋਲ।
सर, ये डिस्टिलरी किसकी है?
सर, आपने कहा कि ये इथेनॉल कई स्टेट में प्रोहिबिटेड है।
ਹੈ ਜੀ।
आपने कहा इथेनॉल कई स्टेट्स में प्रोहिबिटेड है, पंजाब में इसका क्या स्टेटस है?
नहीं मैम, इथेनॉल इथेनॉल शराब,
नहीं, इथेनॉल नहीं, इथेनॉल का मतलब
E N A.
शराब।
शराब।
बिहार एंड गुजरात।
शराब जैसे बिहार,
Gujarat, Gujarat.
second देश के प्रधानमंत्री साहब का सूबा गुजरात, उसमें प्रोहिबिशन है, पर वहां भी आपसे जो लोग भी शराब का सेवन करते जाएंगे तो आपको खूब मिलती है।
ਸਰ, ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ ਕੋਈ ਡਿਪਾਰਟਮੈਂਟ ਨਹੀਂ ਰੋਕ ਪਾਉਂਦਾ। ਲੱਗਦਾ ਨਹੀਂ ਕਿ ਇੰਨੇ ਜ਼ਿਲ੍ਹਿਆਂ ਦੀ ਇੱਕ ਵੱਡੀ ਨਾਕਾਮੀ ਇਸ ਦੇ ਵਿੱਚ? ਬਠਿੰਡੇ ਨੇ ਜ਼ਰੂਰ ਫੜਿਆ।
ਅ, ਬਿਲਕੁਲ ਨਹੀਂ ਜੀ। ਅ, ਜਦੋਂ ਸਾਨੂੰ ਸਾਡੀ ਸਾਡੀ ਟੀਮ ਨੂੰ, ਐਕਸਾਈਜ਼ ਟੀਮ ਨੂੰ ਇਨਪੁਟ ਸੀ ਵੀ ਕਦੋਂ ਇਹ ਚੱਲਣਾ, ਕਿੱਥੇ ਕਿੱਥੇ ਜਾਣਾਗਾ, ਸੋ ਕਿੱਥੇ ਖੜਨਾਗਾ, ਬਿਲਕੁਲ ਦੋਨੇ ਟਰੱਕ ਅਲੱਗ-ਅਲੱਗ ਡਾਇਰੈਕਸ਼ਨਾਂ 'ਚ ਆ ਰਹੇ ਤੇ ਜਿੱਥੇ ਜਿ- ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਅ, ਫੜਿਆ ਗਿਆ, ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇੱਧਰ ਹੀ ਲੰਘ ਜੇ, ਕਿ ਇੱਧਰ ਹੀ ਲੰਘ ਜੇ। ਸੋ ਪੂਰਾ ਜਿਹੜਾ ਅ, ਜਾਲ ਪਿਛਲੇ ਚੌਵੀ ਘੰਟੇ ਤੋਂ ਸਾਡਾ ਵਿਛਾਇਆ ਹੋਇਆ ਸੀਗਾ, ਉਸ ਦੇ ਤਹਿਤ ਇਹਨੂੰ ਫੜਿਆ ਗਿਆ।
सर, ये दो हज़ार
ਸਰ, ਤੁਸੀਂ ਢਾਬੇ ਦੀ ਗੱਲ
ਚੀਮਾ ਸਾਹਿਬ, ਹਿੰਦੀ ਚ ਕਰ ਦਿਓ
बीस में,
ਕਰ ਰਹੇ ਸੀ।
ਥੋੜਾ ਜਿਹਾ ਬਈ।
ਪਰ ਸਰ, ਹਰ ਇੱਕ ਡਿਸਟਲਰੀ ਦੇ ਵਿੱਚ ਲਾਈਵ ਲਿੰਕ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ, ਤਾਂ ਉੱਥੇ ਉਹਨਾਂ ਨੇ ਨਹੀਂ ਕਦੇ ਇਹਦੀ ਇਹਦੀ ਜਾਂਚ ਕੀਤੀ ਹੈਗੀ ਵੀ ਕਿਉਂ ਅਹ, ਅਹ, ਜਿਹੜੀ ਫੁਟੇਜ ਹੈ ਵੀ ਆਖਰ ਕਿੱਥੇ ਜਾ ਰਿਹਾ ਨਹੀਂ ਇਹਨੇ?
सर, दो हज़ार बीस में, एक मिनट, दो
ਬਿਲਕੁਲ, ਮੈਂ ਉਹੀ ਕਹਿ ਰਿਹਾ, ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਜਾ ਰਹੀ ਆ। ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ।
सर, दो हज़ार बीस में अ, जब अ, अ, तरन तारण में बहुत सारी मौतें हुई थी, उसके बाद एक प्रोग्राम बनाया गया था कि हम सारी डिस्टिलरीज में अ, जो भी व्हीकल्स लेकर जाएंगे उन पे जीपीएस ट्रैकिंग होगी, सब
ਜੀ
लगा है it's ਨਹੀਂ ਮੈਮ, ਜੀਪੀਐਸ ਟਰੈਕ ਤੇ ਲੱਗਿਆ ਹੋਇਆ ਸੀ।
कुछ होगी। तो फिर इसके बावजूद ये स्मगल हो रहा है डिस्टिलरी से।
ਸਰ, ਜੀਪੀਐਸ ਟਰੈਕਿੰਗ ਵੀ ਲਗਾ ਹੋ ਲੱਗਿਆ ਹੁੰਦਾ ਗਾ। ਜੀਪੀਐਸ ਟਰੈਕਿੰਗ ਜਦੋਂ ਇਲੀਗਲ ਕੰਮ ਕਰਦੇ ਨੇ, ਇਲੀਗਲ ਚ ਜੀਪੀਐਸ ਟਰੈਕਿੰਗ ਦੀ ਜਿਹੜੀ ਆ
ਸਾਨੂੰ ਹੈਲਪ ਕਰਦੀ ਹੈ ਮੈਮ, ਇਹ
हम्म।
ਸਾਨੂੰ ਹੈਲਪ ਕਰਦੇ, ਕਿੱਧਰ ਨੂੰ ਜਾ ਰਹੀ ਹੈ, ਕਿੱਥੇ ਜਾਣਾ ਸੀ।
ਖੜਾ ਹੋ ਗਿਆ ਹੁਣ ਅਸੀਂ ਉਹਨੂੰ ਚੈੱਕ ਕਰਦੇ ਹਾਂ ਜੀ।
ਮੰਨ ਲਓ ਇਸ ਜਗ੍ਹਾ ਤੇ ਜਾਣਾਗਾ, ਜੀਪੀਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ, ਇਸ ਜਗ੍ਹਾ ਤੇ ਜਾਣਾਗਾ, ਜਿੱਥੇ ਜਿਹੜੀ ਆ ਉਹਦੀ ਅ, ਹਾਂ ਡੈਸਟੀਨੇਸ਼ਨ ਤੇ ਪਹੁੰਚਣਾ।
Destination है।
ਡੈਸਟੀਨੇਸ਼ਨ ਤੋਂ ਪਹੁੰਚਣ ਤੋਂ ਪਹਿਲਾਂ ਕਿਤੇ ਕਿਤੇ ਪਿਲਫਿਰਚ ਕੀਤਾ ਜਾਂਦਾਗਾ, ਉਹ ਇਹ ਪਤਾ ਲੱਗ
ਇਸ ਦਾ ਬਿੱਲ ਕਿੱਥੋਂ ਦਾ ਕੱਟਿਆ ਸੀਗਾ ਜੀ?
ਆਈਐਸਸੀ ਕੈਮੀਕਲ ਬਠਿੰਡਾ ਜਾਣਾ ਸੀ ਸਰ,
ਇਹਦਾ ਅਜੇ ਜਾਂਚ ਹੋ ਰਹੀ ਹੈ, ਵੇਟ ਕਰੋ।
ਸਰ, ਤੁਸੀਂ ਢਾਬੇ ਦੀ ਗੱਲ ਕਰ ਰਹੇ ਸੀ, ਇੱਕ ਫੋਟੋ ਦਿਖਾ ਰਹੇ ਸੀ, ਉਹਦਾ ਥੋੜਾ ਡਿਟੇਲ ਕਰੋਗੇ ਪਲੀਜ਼?
ਨਵਰਾ ਨਵਰਾਜ ਢਾਬਾ ਸੀ।
ਬਿਲਕੁਲ, ਇਹ ਕਿਹੜਾ ਹੈਗਾ ਮਦਰਾ
ਕਿਹੜੇ ਰੋਡ ਤੇ ਹੈ ਜੀ?
ਨਵਰਾਜ ਢਾਬਾ, ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ,
ਇਹ ਹੈਗਾ ਮਾਨ ਬਠਿੰਡਾ ਮਾਨਸਾ ਰੋਡ ਤੇ ਮ- ਜਿਹੜਾ ਮਨਰਾਜ ਢਾਬਾ, ਮਨਰਾਜ ਢਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਹੈਗਾ।
ਮਨਰਾਜ ਢਾਬਾ ਜੀ।
ਚੀਮਾ ਸਾਹਿਬ, ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ, ਰੂਟ ਇਹ ਇੰਡੀਕੇਟ ਕਰਦਾ ਹੈ ਕਿ ਗੁਜਰਾਤ ਜਾ ਰਿਹਾ ਸੀ?
ਹਿੰਦੀ 'ਚ ਬਰੀਫ ਕਰ ਦਿਓ।
ਤਾਂ ਹਜੇ ਇਨਵੈਸਟੀਗੇਸ਼ਨ ਆ, ਮੈਂ ਇਹਨੂੰ ਹਜੇ ਕਮੈਂਟ ਨਹੀਂ ਕਰੂੰਗਾ। ਹਜੇ ਵੇਟ ਕੀਤੀ ਜਾ ਸਕਦੀ ਹੈਗੀ ਕਿ ਉਹ ਸਾਨੂੰ ਉੱਥੇ ਪਹੁੰਚ ਲੈਣ ਤੋਂ।